ਦੀਵਾਰ ਵੀ ਢਾਹ। ਮੈਂ ਮੈਂਬਰ ਹਾਂ ਜੀ। ਮੈਂਬਰ, ਤੁਹਾਡੇ ਕੋਲ ਪਰਮਿਸ਼ਨ ਹੈਗੀ ਆ?
ਤੁਸੀਂ ਦੇਖੋ, ਲੋਕਾਂ ਦੇ ਵਿਰੋਧ ਕਰਕੇ ਨਾ ਕੰਮ ਨੂੰ ਥੋੜਾ ਜਿਹਾ ਵਿਰਾਮ ਦਿੱਤਾ ਗਿਆ ਕਿ ਲੋਕੀ ਵਿਰੋਧ ਕਰ ਰਹੇ ਆ ਟਿੱਪਰ ਦਾ ਵੀ, ਤੇ ਲਗਾਤਾਰ ਉਹ ਟਿੱਪਰ ਵਾਲੇ ਕਹਿੰਦੇ ਜੀ ਸਾਨੂੰ ਤਾਂ ਹੁਕਮ ਹੈ, ਅਸੀਂ ਜਿਹੜਾ ਹੈਗਾ ਐਦਾਂ ਹੀ ਬਣਾਵਾਂਗੇ।
ਚਾਬੀ ਕੱਢੋ, ਟਿੱਪਰਾਂ ਚਾਬੀ।
ਉਹ ਮੇਰੇ ਵੀ ਸਾਡੀ ਪ੍ਰਾਪਰਟੀ ਚੜ ਗਈ। ਦਸ ਲੱਖ ਦੀ ਗੱਡੀ ਲੈ ਕੇ ਕਹਿੰਦਾ ਇਹਦੀ ਪ੍ਰਾਪਰਟੀ ਨਹੀਂ ਚੜ ਸਕਦੇ।
ਪ੍ਰਾਪਰਟੀ ਭੈਣ ਚੋਦਾ ਲੋਕਾਂ ਦਾ ਸੱਤਿਆਨਾਸ਼ ਮਾਰਦਾ ਤੁਸੀਂ।
ਗੱਲ ਏਦਾਂ ਜੀ।
ਆ ਜਾਓ ਇਹਨੂੰ ਇਹਨੂੰ।
ਥੱਲੇ ਆ ਜਾ, ਥੱਲੇ ਆ ਜਾ ਆਪਣੇ ਆਪ ਹੀ।
ਮੈਂ ਤੁਹਾਨੂੰ ਪੈਸੇ
ਉਹ ਵੀਰ, ਤੂੰ ਲੋਕਾਂ ਨੂੰ ਨਹੀਂ ਰੋਕ ਸਕਦਾ।
ਪੈਸੇ ਚਾਹੀਦੇ ਨਾ, ਚੱਲ ਅਸੀਂ ਦਿੰਦੇ ਆ ਪੈਸੇ।
ਫਿਰ ਤੁਸੀਂ ਕਹਿੰਦੇ ਕਿ ਏਦਾਂ ਅਸੀਂ ਕਰਦੇ ਜੋ ਮਰਜ਼ੀ ਮਿੱਟੀ ਪਾਤੀ।
ਉਹਨੂੰ ਅਕਲ ਦਾ ਸਿਖਾਣਾ, ਗੱਡੀ 'ਚ ਨਹੀਂ ਚੜ ਸਕਦੇ, ਅੱਧਾ ਕਿੱਦਾਂ ਨਹੀਂ ਗੱਡੀ ਚੜ ਸਕਦੇ ਫਿਰ?
ਰੋਕਾਂਗੇ ਧੱਕਾ ਨਹੀਂ, ਧੱਕਾ ਨਹੀਂ।
ਬਾਈ ਜੀ, ਤੁਸੀਂ ਸਰਕਾਰੀ ਜਗ੍ਹਾ ਤੋੜ ਦੋ, ਅਸੀਂ ਪੁੱਛੀਏ ਵੀ ਨਾ ਤੁਹਾਨੂੰ।
ਪੁੱਛ ਨਹੀਂ ਸਕਦੇ ਅਸੀਂ ਮੀਡੀਆ ਵਾਲੇ?
ਨਹੀਂ ਨਹੀਂ, ਮੀਡੀਆ ਨੂੰ ਕਹਿ ਰਹੇ ਤੁਸੀਂ ਸਾਡੀ ਗੱਡੀ ਨਹੀਂ ਚੜ ਸਕਦੇ। ਤੁਸੀਂ
ਇੱਕ ਮਿੰਟ, ਇੱਕ ਮਿੰਟ।
ਬਾਈ ਜੀ, ਮੀਡੀਆ ਨੇ ਪੁੱਛਣਾ ਤੁਹਾਨੂੰ। ਬਾਈ ਜੀ, ਮੀਡੀਆ ਨੇ ਪੁੱਛਣਾ ਵਾ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਟਿੱਪਰ ਵਾਲਾ ਕਹਿ ਰਿਹਾ ਹੈ ਕਿ ਤੁਸੀਂ ਸਾਡੀ ਗੱਡੀ ਤੇ ਨਹੀਂ ਚੜ ਸਕਦੇ। ਭਾਜੀ, ਤੁਸੀਂ ਟਿੱਪਰ ਦੇ ਚਲਾਉਂਦੇ ਹੋ, ਤੁਸੀਂ ਇਹ ਥੋੜੋ ਕਹਿ ਰਹੇ ਆ ਵੀ ਨਹੀਂ ਗੱਡੀ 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 ਨਹੀਂ।
ਮੈਂ ਕਿਹੜਾ ਤੁਹਾਨੂੰ ਰੋਕਿਆ? ਰੋਕਿਆ ਆਪਾਂ ਗੱਲ ਤੇ ਆਪਣੀ ਹੈ ਨਹੀਂ ਮਸ਼ੀਨ, ਆਪਾਂ ਟਿੱਪਰ ਆ।
ਤੁਹਾਡਾ ਵਾ ਫੇਰ ਜਦ ਹੈ ਨਹੀਂ ਫਿਰ ਤੁਸੀਂ
ਇਹ ਤੁਹਾਨੂੰ ਠੇਕਾ ਦਿੱਤਾ?
ਚਾਬੀ ਮੁੰਡੇ ਨੂੰ।
ਨਹੀਂ ਨਹੀਂ, ਤੁਹਾਨੂੰ ਠੇਕਾ ਦਿੱਤਾ?
ਸਾਡੀ ਕਲੋਨੀ ਖਰਾਬ ਕਰ ਰਹੇ ਹੋ।
ਵੀਰੇ, ਅਸੀਂ ਗਏ ਨਹੀਂ।
ਲੈ ਜਾਓ, ਉਹ ਟਿੱਪਰੇ ਨੰਬਰ ਲੈ ਕੇ ਆਓ।
ਤੁਸੀਂ ਦੇਖ ਸਕਦੇ ਹੋ ਟਿੱਪਰਾਂ ਦੇ ਟਿੱਪਰ ਖੜੇ ਆ। ਕੋਲੋਨਾਈਜ਼ਰ ਧੱਕੇ ਨਾਲ ਹੀ ਕਲੋਨੀ ਜਿਹੜਾ ਮਤਲਬ ਉਹ ਕਹਿੰਦਾ ਜੀ ਅਸੀਂ ਬਣਾਵਾਂਗੇ ਇਸੇ ਤਰ੍ਹਾਂ ਤੇ ਟਿੱਪਰ ਅਸੀਂ ਇਸੇ ਤਰ੍ਹਾਂ ਪਾਵਾਂਗੇ, ਜਿਹਨੇ ਕਿ ਜੋ ਕਰਨਾ ਕਰ ਲਓ।
ਤੁਸੀਂ ਦੇਖ ਸਕਦੇ ਹੋ ਕਿ ਬੁਲਡੋਜ਼ਰ ਵਾਪਸ ਜਾ ਰਿਹਾ ਹੈ ਤੇ ਲੋਕਾਂ ਦੇ ਵਿਰੋਧ ਕਾਰਨ ਜਿਹੜੀ ਕਲੋਨੀ ਨੂੰ ਮਤਲਬ ਰਸਤਾ ਦੇਣ ਦੀ ਗੱਲ ਕਹਿ ਰਹੇ ਸੀ, ਉਹਦੇ ਕਰਕੇ ਜਿਹੜਾ ਹੈਗਾ ਮਤਲਬ ਇਹਨਾਂ ਨੇ ਟਿੱਪਰ ਟੁੱਪਰ ਮਿੱਟੀ ਦੇ ਨਵੇਂ ਸਟਾ ਤੇ ਤੇ ਕਿਹਾ ਕਿ ਤੁਸੀਂ ਜਿਹੜਾ ਹੈਗਾ ਕੋਈ ਨਹੀਂ, ਕੰਮ ਜਾਰੀ ਰੱਖੋ।
ਸਰ, ਬੈਨੀਫਿਟ ਤਾਂ ਕੋਈ ਨਹੀਂ। ਪਿਛਲੀ ਮੈਂ ਦੱਸਿਆ, ਜਿੱਦਾਂ ਤੁਹਾਨੂੰ ਦੱਸਿਆ ਕਿ ਹੁਣ ਸ਼ਾਇਦ ਪਿਛਲੀ ਕਲੋਨੀ ਨੂੰ ਹੋ ਸਕਦਾ ਰਸਤਾ ਦੇਣ ਲਈ ਜਾਂ ਕੁਝ ਵੀ ਜਗ੍ਹਾ ਵੇਚਣ ਲਈ ਇਹ ਕੀ ਚੀਜ਼ ਕੀਤੀ ਗਈ ਹੈ।
ਅੱਛਾ,
ਉਸ ਤੋਂ ਇਲਾਵਾ ਸਾਨੂੰ ਤਾਂ ਕੁਝ ਹੋਰ ਸਮਝ ਨਹੀਂ ਆਉਂਦੀ ਜੀ, ਕਿਉਂਕਿ ਸਾਨੂੰ ਪੰਦਰਾਂ ਸਾਲ ਹੋ ਗਏ ਇੱਥੇ ਰਹਿੰਦੇ, ਅਜੇ ਤੱਕ ਤਾਂ ਕੋਈ ਇੱਦਾਂ ਦਾ ਕੰਮ ਹੋਇਆ ਨਹੀਂ ਸੀਗਾ।
ਨਹੀਂ ਹੁਣ ਲੋਕਾਂ ਨੂੰ ਕੀ ਕਹਿ ਰਹੇ ਇਹ?
ਲੋਕਾਂ ਨੂੰ ਕੁਝ ਨਹੀਂ, ਲੋਕਾਂ ਨੂੰ ਇਹੀ ਕਹਿ ਰਹੇ ਆ ਜੀ, ਇਹ ਕਾਰਵਾਈ ਜਿਹੜੀ ਹੋ ਰਹੀ ਹੈ ਬੰਦੀ ਕਰ ਲੈਣ ਦਿਓ, ਜਦ ਕਿ ਸਾਡੇ ਕੋਲ ਸਟੇ ਹੈ।
ਹਾਂ,
ਅਸੀਂ ਚਾਹੁੰਦੇ ਹਾਂ ਕਿ ਇਹਨੂੰ ਹਾਲੇ ਰੋਕ ਲਾਈ ਜਾਵੇ। ਤੁਹਾਡੇ ਚੈਨਲ ਦੇ ਮਾਧਿਅਮ ਤੇ ਵੀ ਅਸੀਂ ਇਹੀ ਕਹਾਂਗੇ ਮੌਜੂਦਾ ਸਰਕਾਰ ਨੂੰ ਵੀ ਉਹ ਇੱਥੇ ਆ ਕੇ ਸਾਡੇ ਨਾਲ ਖੜਨ ਤੇ ਇਸ ਚੀਜ਼ ਨੂੰ ਰੋਕ ਲਗਾਉਣ ਜੀ।
ਠੀਕ ਹੈ ਜੀ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਮਤਲਬ ਜੋ ਇਹ ਕਾਫੀ ਤਾਦਾਦ ਦੇ ਵਿੱਚ ਨਗਰ ਨਿਗਮ ਦੇ ਬੁਲਡੋਜ਼ਰ ਔਰ ਨਗਰ ਨਿਗਮ ਦੇ ਕਰਮੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚੇ ਨੇ, ਜਿਹਦੇ ਕਰਕੇ ਬਹੁਤ ਹੀ ਜ਼ਿਆਦਾ ਮਤਲਬ ਹੰਗਾਮੇ ਵਾਲੀ ਕੰਡੀਸ਼ਨ ਬਣੀ ਹੋਈ ਹੈ। ਜੋ ਜੈਨ ਕਲੋਨੀ ਰਾਹੋਂ ਰੋਡ ਦੀ ਮਸ਼ਹੂਰ ਕਲੋਨੀ ਹੈ ਭਾਗਿਆ ਹੋਮ ਦੀ, ਜਿੱਥੇ ਕਿ ਗੇਟ ਸਵੇਰੇ ਸਵੇਰੇ ਹੀ ਤੋੜ ਦਿੱਤੇ ਗਏ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਗੇਟ ਇਹ ਟੁੱਟੇ ਹੋਏ ਆ ਤੇ ਲੋਕ ਸੜਕ ਦੇ ਉੱਤੇ ਖੜੇ ਆ ਤੇ ਲੋਕਾਂ ਦੀ ਡਿਮਾਂਡ ਹੈ ਕਿ ਇਹ ਦੁਬਾਰਾ ਬਣਾਏ ਜਾਣ ਤੇ ਅਸੀਂ ਕਿਸੇ ਵੀ ਤਰ੍ਹਾਂ ਦਾ ਮਤਲਬ ਇਹ ਕਾਰਵਾਈ ਦਾ ਵਿਰੋਧ ਕਰਦੇ ਹਾਂ।
ਕਲੋਨੀ ਇਹ ਆਪਣੇ ਕਲੋਨੀ ਵਾਲੇ ਦਾ ਕੰਮ ਹੈ, ਬਾਹਰਲੇ ਬੰਦੇ ਦਾ ਕੰਮ ਥੋੜੀ ਹੈ।
ਸਰ ਸਰ ਇਹ ਮਤਲਬ ਤੁਸੀਂ ਦੱਸੋਗੇ ਇਹ ਕਲੋਨੀ ਦੇ ਵਿੱਚ ਮਾਜਰਾ ਕੀ ਹੈ, ਮਤਲਬ ਕੀ ਗੱਲਬਾਤ ਕੀ, ਉਹ ਮਤਲਬ ਇਹਨਾਂ ਢਾਣੀ ਸ਼ੁਰੂ ਕੀਤੀ, ਕਿਉਂ ਢਾਣੀ ਸ਼ੁਰੂ ਕੀਤੀ ਇਹ?
ਹਾਂਜੀ,
ਕੋਈ ਮਤਲਬ ਕੋਈ ਰਾਜਨੀਤਿਕ ਰੰਜਿਸ਼ ਹੈ ਜਾਂ ਮਤਲਬ ਕਿੱਦਾਂ ਕੋਈ ਸਾਜ਼ਿਸ਼ ਹੈ, ਦੱਸੋਗੇ ਕੁਛ?
ਇਹ ਕਿਉਂ ਤਾਂ ਸਾਜ਼ਿਸ਼ ਤੁਹਾਡੇ ਸਾਹਮਣੇ ਹੀ ਹੈ ਜੀ ਸਭ ਕੁਝ।
ਨਹੀਂ, ਪਰ ਜਿਹੜੇ ਕਲੋਨੀ ਦੇ
ਇੱਕ ਗੇਟ ਨਹੀਂ, ਜਿੰਨੇ ਜਿਹੜੀ ਸਰਕਾਰ ਨੂੰ ਨਜਾਇਜ਼ ਲੱਗੇ ਉਹ ਤੋੜ ਦਿੱਤੇ ਨੇ।
ਅੱਛਾ,
ਇੱਕ ਗੇਟ ਥੋੜਾ ਤੋੜਿਆ, ਚਾਰ ਗੇਟ ਤੋੜੇ ਨੇ।
ਤੇ ਹੁਣੀ ਕਿਉਂ ਨਜਾਇਜ਼ ਮਤਲਬ ਲੱਗਾ? ਇਹ ਤਾਂ ਕਾਫੀ ਦੇਰ ਪੁਰਾਣੀ ਕਲੋਨੀ ਹੈ।
ਹਾਂਜੀ, ਪੁਰਾਣੀ ਆ ਜੀ, ਪਹਿਲਾਂ ਦੋਨੋਂ ਕਲੋਨੀਆਂ ਦੇ ਮਾਲਕ ਦੋਵੇਂ ਭਾਈਵਾਲ ਸੀਗੇ।
ਅੱਛਾ, ਤੇ ਲੋਕਾਂ ਦਾ ਕੀ ਦੋਸ਼ ਹੈ?
ਹੁਣ ਹੁਣ ਇਹ ਕਲੋਨੀ ਦਾ ਕੀ ਦੋਸ਼ ਆ?
ਹਾਂਜੀ
ਕਲੋਨੀ ਵਾਲੇ ਦਾ ਕੋਈ ਕਸੂਰ ਨਹੀਂ ਹੈਗਾ। ਕਲੋਨੀ ਵਾਲੇ ਦੇ ਪੈਸੇ ਦੇ ਕੇ ਪਲਾਟ ਲਏ ਹੋਣੇ ਸਭ ਨੇ।
ਹਾਂਜੀ,
ਉਹ ਕੋਈ ਵੀ ਬੰਦਾ ਕਰੋੜ ਰੁਪਏ ਤੋਂ ਘੱਟ ਕਲੋਨੀ ਨਹੀਂ ਹੈਗੀ ਅੱਜ, ਕਿਸੇ ਦੀ ਕੋਠੀ ਵੀ ਕਰੋੜ ਤੋਂ ਘੱਟ ਨਹੀਂ ਹੈਗੀ
ਅੱਛਾ ਜੀ। ਤੇ ਹੁਣ ਮਤਲਬ ਕਿਉਂ ਫਿਰ ਉਹਨਾਂ ਨੂੰ ਹੁਣ ਸੁੱਧ ਕਿੱਦਾਂ ਆ ਗਈ, ਹੁਣ ਕਿੱਦਾਂ ਸੁੱਧ ਆ ਗਈ ਇਹਦੀ ਕਲੋਨੀ ਦੀ?
ਸਭ। ਹਾਂਜੀ, ਹੁਣ ਇਹ ਸਰਕਾਰਾਂ ਨੇ ਸਟੇ ਲਿਆ ਸੀ ਪਹਿਲਾਂ, ਇਹਨਾਂ ਨੇ ਸਟੇ ਚੱਲਦਾ ਸੀ ਪਹਿਲਾਂ।
ਹੂੰ, ਅੱਛਾ,
ਹਾਂ, ਸਰਕਾਰ ਦਾ ਸਟੇ ਚੱਲ ਰਿਹਾ ਸੀ।
ਮਤਲਬ ਸ਼ੁਰੂ ਤੋਂ ਹੀ ਇਹ ਮਤਲਬ ਸੀਗੀ ਇੱਦਾਂ।
ਹਾਂਜੀ,
ਸਰ, ਤੁਸੀਂ ਮਤਲਬ ਦੱਸੋਗੇ ਕਿ ਇਹ ਜਿਹੜਾ ਮਤਲਬ ਕਦੋਂ ਤੋਂ ਕਾਰਵਾਈ ਸ਼ੁਰੂ ਕੀਤੀ ਹੈ ਇਹ?
ਸਰ, ਇਹ ਤਾਂ ਸਵੇਰੇ ਤੜਕੇ ਹੀ ਕਾਰਵਾਈ ਸ਼ੁਰੂ ਕਰਤੀ ਸੀ ਇਹਨਾਂ ਨੇ ਛੇ ਸਾਢੇ ਛੇ ਵਜੇ ਦੇ ਕਰੀਬ ਜੀ।
ਅੱਛਾ।
ਅ, ਕਲੋਨੀ ਵਾਲਿਆਂ ਨੂੰ ਨਾ ਕੋਈ ਨੋਟਿਸ ਦਿੱਤਾ ਗਿਆ ਔਰ ਕੁਝ ਜਾਣਕਾਰੀ ਨਹੀਂ ਸੀ ਇਸ ਮੈਟਰ ਦੇ ਉੱਤੇ ਜੀ, ਜਦ ਕਿ ਕਲੋਨੀ ਕੋਲ ਇਸ ਚੀਜ਼ ਦਾ ਸਟੇ ਹੈ ਗੇਟ ਤੋੜਨ ਤੋਂ ਰੋਕਣ ਦਾ ਜੀ, ਲੇਕਿਨ ਫਿਰ ਵੀ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ।
ਹੂੰ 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 ਅੱਛਾ।
ਸੋ ਇਹ ਤੁਸੀਂ ਲਾ ਲਓ ਕਿ ਹੁਣ ਅ, ਪਿਛਲੀ ਬੈਕ ਸਾਈਡ ਤੇ ਜੋ ਕਲੋਨੀ ਇਹਨਾਂ ਨੇ ਬਣਾਈ ਗਈ ਹੈ, ਜਾਂ ਉਹਨਾਂ ਨੂੰ ਫਾਇਦਾ ਦੇਣ ਲਈ ਕਹਿ ਦਿਓ ਜਾਂ ਕੁਝ ਵੀ ਤੁਸੀਂ ਕਹਿ ਦਿਓ ਪੋਲੀਟੀਕਲ ਗੇਮ, ਇਹ ਉਹਦੇ ਚਲਦੇ ਹੀ ਸਾਰਾ ਕੰਮ ਹੋ ਰਿਹਾ ਜੀ।
ਹੂੰ ਠੀਕ।
ਇੰਨੀ ਦੇਰ ਹੋ ਗਈ ਇੱਥੇ ਕੋਈ ਇੱਦਾਂ ਦਾ ਕੰਮ ਨਹੀਂ ਸੀ ਗੇਟ ਗੂਟ ਤੋੜਨ ਵਾਲਾ, ਇਹ ਹੁਣ ਹੀ।
ਵਿੱਚੇ ਲਵਾਂਗੇ ਅਸੀਂ, ਸਾਰਾ ਕੁਝ ਵਿੱਚੇ ਹੀ ਲਵਾਂਗੇ। ਸ਼੍ਰੀ ਰਣਜੀਤ ਸਿੰਘ ਢਿੱਲੋਂ ਜੀ ਤੇ ਉਹ ਵੀ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਜੋ ਕਿ ਸਵੇਰ ਤੋਂ ਇਹ ਕਾਰਵਾਈ ਨਗਰ ਨਿਗਮ ਨੇ ਜਾਰੀ ਕੀਤੀ ਹੈ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਮਤਲਬ ਕਿੰਨਾ ਕੁ ਜਾਇਜ਼ ਹੈ ਕੰਮ। ਹਾਂਜੀ ਹਾਂਜੀ ਸਰ।
ਜੀ ਜੀ ਜੀ।
ਸਰ, ਇਹ ਮਤਲਬ ਜਾਂ ਕਲੋਨੀ ਵਾਸੀਆਂ ਨੂੰ ਪਰੇਸ਼ਾਨੀ ਹੋਈ ਹੈ, ਇਹ ਕਿੰਨਾ ਕੁ ਜਾਇਜ਼ ਹੈ ਕੰਮ?
ਦੇਖੋ, ਸੌ ਪਰਸੈਂਟ ਪਰੇਸ਼ਾਨੀ ਹੋਈ ਆ ਉਹਨਾਂ ਨੂੰ, ਤਾਂ ਹੀ ਬੈਠੇ ਸੜਕਾਂ ਤੇ।
ਹਾਂਜੀ ਹਾਂਜੀ।
ਤੇ ਕੋਈ ਪ੍ਰੋਫੈਸ਼ਨਲ ਬੰਦੇ ਥੋੜਾ ਨੇ, ਕਾਰੋਬਾਰੀ ਬੰਦੇ ਆ।
ਨਹੀਂ, ਮਤਲਬ ਇਹ ਮਤਲਬ ਇਹ ਇਹਨਾਂ ਦਾ ਦੋਸ਼ ਹੈ ਜਾਂ ਮਤਲਬ ਕੋਲੋਨਾਈਜ਼ਰ ਦਾ ਦੋਸ਼ ਹੈ, ਕਿੱਦਾਂ ਸਮਝਦੇ ਹੋ ਤੁਸੀਂ?
ਯਾਰ, ਮੈਨੂੰ ਸਮਝ ਨਹੀਂ ਤੁਹਾਡਾ ਸਵਾਲ ਕੀ ਆ, ਕਿਹੜੇ ਕਲੋਨਾਈਜ਼ਰ ਦੀ ਗੱਲ ਕਰਦੇ ਹੋ? ਸਰਕਾਰ ਦਾ ਕਸੂਰ ਆ,
ਕੋਲੋਨਾਈਜ਼ਰ ਜੇ। ਅੱਛਾ ਜੀ।
ਢਿੱਲੋਂ ਸਾਹਿਬ, ਸੰਗਤਾਂ ਨਿਸ਼ਾਨ ਸਾਹਿਬ ਲਾਉਣ ਲੱਗੀਆਂ ਉੱਥੇ, ਜਿਹੜਾ ਸਾਡਾ ਹੱਕ ਹੈ,
ਸਰਕਾਰ ਸਰਕਾਰ ਦਾ ਕਸੂਰ ਆ, ਸਰਕਾਰ ਦਾ।
ਹਾਂਜੀ।
ਸਰਕਾਰ ਦੇ ਨੁਮਾਇੰਦੇ ਨਾਲ ਰਲ ਕੇ ਕਿਸੇ ਨੂੰ ਨਿੱਜੀ ਬੈਨੀਫਿਟ ਦੇਣ ਦੀ ਖਾਤਰ, ਆਪ ਦਾ ਲਾਭ ਲੈਣ ਦੀ ਖਾਤਰ ਇਹ ਕੰਮ ਕਰਵਾ ਰਹੇ ਆ।
ਹਾਂ। ਅੱਛਾ।
ਹਾਂ,
ਨਹੀਂ, ਇਹ ਮਾਜਰਾ ਮਤਲਬ ਤੁਸੀਂ ਕੀ ਕਿੱਦਾਂ ਸਮਝਦੇ ਕਿ ਮਾਜਰਾ ਕੀ ਹੈ ਇਹ
ਇਲੈਕਸ਼ਨ ਸਿਰ ਤੇ ਹੈ,
ਮੈਂ ਤਾਂ ਤੁਹਾਨੂੰ ਦੱਸਦਾ ਮਾਜਰਾ ਵੀ ਕਿਸੇ ਕਲੋਨਾਈਜ਼ਰ ਨੂੰ ਬੈਨੀਫਿਟ ਦੇਣ ਵਾਸਤੇ, ਆਪਣਾ ਲਾਭ ਲੈਣ ਦੀ ਖਾਤਰ ਇੱਕ ਰਿਪਿਊਟਡ ਕਲੋਨੀ ਦਾ ਬੇੜਾ ਗਰਕ ਕੀਤਾ ਜਾ ਰਿਹਾ।
ਮਤਲਬ? ਹਾਂਜੀ। ਹਾਂ।
ਕਿਉਂਕਿ ਇਲੈਕਸ਼ਨ ਉੱਤੇ ਸਿਰ ਤੇ ਇਹਨਾਂ ਦੀ ਜਿਹੜੇ ਹਾਰਬਰ ਦੀ।
ਤੇ ਮੈਂ ਮੈਨੂੰ ਇਹ ਪਤਾ ਕਿ ਮਤਲਬ ਇਹ ਕਲੋਨੀ ਤਾਂ ਕਾਫੀ ਪੁਰਾਣੀ ਹੈ, ਇਹਦੇ ਨਾਲ ਭਾਗਿਆ ਹੋਮ ਜਿਹੜਾ ਉਹ ਵੀ ਮਤਲਬ ਪਿਛਲੇ ਅੱਠ ਦਸ ਸਾਲ ਤੋਂ ਆਬਾਦ ਹੋ ਚੁੱਕਾ, ਤੇ ਪਰ ਇਹ ਮਤਲਬ ਹੁਣ ਇਹਨਾਂ ਨੂੰ ਕਿੱਦਾਂ ਸੁੱਧ ਆ ਗਈ ਇਹਦੀ?
ਹੂੰ ਸੁੱਧ ਨਹੀਂ ਆਈ ਯਾਰ, ਸੁੱਧ ਨਹੀਂ ਆਈ, ਗੁੰਡਾਗਰਦੀ ਆ, ਇਹ
ਇਹ ਮੇਰੀਆਂ ਡਿਕਲੇਅਰ ਕਰਾਈਆਂ ਹੋਈਆਂ ਕਲੋਨੀਆਂ, ਮੈਂ ਖੜਾ ਤੁਹਾਡਾ ਗਵਾਹ।
ਗੁੰਡਾਗਰਦੀ ਆ।
ਗੁੰਡਾਗਰਦੀ ਆ, ਨਾਲ ਪ੍ਰਸ਼ਾਸਨ ਰਲਿਆ। ਹੈਰਾਨਗੀ ਦੀ ਇਹ ਗੱਲ ਆ ਵੀ ਪ੍ਰਸ਼ਾਸਨ ਨਾਲ ਰਲ ਗਿਆ,
ਅੱਛਾ।
ਹੋਰ ਕੀ ਹੈ?
ਮਿਊਨਿਸਪਲ ਕਾਰਪੋਰੇਸ਼ਨ ਨਾਲ ਰਲ ਗਈ ਇਸ ਇਸ ਕੁੱਤੇ ਕੰਮ ਦੇ ਵਿੱਚ। ਮੈਂ ਕਹਾਂ ਤਾਂ ਇਹ ਮਾੜੇ ਕੰਮ ਦੇ ਵਿੱਚ, ਇਹ ਇਹ ਕਰਪਸ਼ਨ ਦੇ ਕੰਮ ਦੇ ਵਿੱਚ ਉਹ ਨਾਲ ਰਲ ਗਿਆ।
ਹੁਣ ਤਾਂ ਇਲੈਕਸ਼ਨ ਦਾ ਵੀ ਜ਼ੋਰ, ਮਤਲਬ ਹੁਣ ਇਹਨਾਂ ਨੇ ਨਗਰ ਨਿਗਮ ਵੀ ਘੋਸ਼ਿਤ ਕਰਤਾ, ਪਰ ਉਹਦੇ ਬਾਵਜੂਦ ਵੀ ਇਹ ਮਤਲਬ ਜਿਹੜਾ ਹੈਗਾ।
ਇਹੀ ਤਾਂ ਗੱਲ ਹੈ, ਇਹੀ ਗੱਲ ਹੈ। ਕਾਰਪੋਰੇਸ਼ਨ ਦਾ ਜ਼ੋਰ ਇਸ ਕਰਕੇ ਹੈ ਇਹਨਾਂ ਕਲੋਨੀ ਨੂੰ ਉਜਾੜਾ ਪਾਉਣ ਵਾਸਤੇ, ਕਿਉਂਕਿ ਇਲੈਕਸ਼ਨ ਸਿਰ ਤੇ ਹੈ।
ਹਾਂਜੀ। ਹਾਂ ਹਾਂ
ਪਰ ਇਹਨਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ ਹਾਂ ਕਿ ਇਹ ਕਲੋਨੀਆਂ ਜਿਹੜੀਆਂ ਮੇਰੇ ਹੱਥੀਂ ਬਣੀਆਂ ਹੋਈਆਂ, ਮੈਂ ਉਹਦਾ ਗਵਾਹ ਸੁਰਿੰਦਰ ਸਿੰਘ ਇੰਸਪੈਕਟਰ ਸਰਬਰ ਪਾਰਕ ਤੋਂ ਬੋਲਦਾ ਮੈਂ।
ਹਾਂ। ਹਾਂਜੀ। ਨਹੀਂ ਬੇ ਮਤਲਬ
ਇਹ ਹਾਲਤ ਨਹੀਂ ਵੀ ਤੁਸੀਂ ਲੋਕਾਂ ਨੂੰ ਉਜਾੜ ਦਿਓ। ਕਿੱਥੇ ਲਿਖਿਆ? ਦੁਬਾਰਾ ਤੋੜ ਦਿਓ ਕੰਧਾਂ ਕਰੋ, ਮੈਨੂੰ ਕਾਰਪੋਰੇਸ਼ਨ ਦਾ ਲਾ ਦਿਖਾ ਦਿਓ।
ਨਹੀਂ, ਪਰ ਇਹ ਕਲੋਨੀ ਤਾਂ ਬਹੁਤ ਪੁਰਾਣੀ ਹੈ, ਹੁਣ ਇਹਨਾਂ ਨੂੰ ਕਿੱਦਾਂ ਸੁੱਧ ਆ ਗਈ?
ਅੱਜ ਦੀ ਕਲੋਨੀ ਨਹੀਂ ਹੈ ਇਹ।
ਹਾਂਜੀ
ਲੋਕਾਂ ਨੇ ਨੋਟਿਸ ਵੀ ਦਿੱਤੇ ਆ ਕਾਰਪੋਰੇਸ਼ਨ ਨੂੰ, ਪੰਜਾਹ ਵਾਰੀ ਇਨਫੋਰਮੇਸ਼ਨ ਵੀ ਭੇਜੀ ਹੈ, ਪਰ ਵਾਈ it's so?
ਹਾਂਜੀ। ਤੇ ਹੁਣ ਅੱਗੇ ਕੀ ਕਾਰਵਾਈ ਹੈ?
ਉਹ ਇਹ ਤਾਂ ਕਰ ਰਹੇ ਜੋ at the spot this position.
ਨਹੀਂ, ਨਗਰ ਨਿਗਮ ਵਾਲੇ ਕੀ ਕਹਿੰਦੇ ਆ?
ਨਗਰ ਨਿਗਮ ਵਾਲਾ ਕੋਈ ਨਹੀਂ ਆਇਆ ਇੱਥੇ। ਆਉਣ ਜਵਾਬ ਦੇਣ। ਤੁਸੀਂ ਤਾਂ ਆ ਗਏ, ਠੀਕ ਹੈ, ਤੁਹਾਡੀ ਡਿਊਟੀ ਹੈ, you are press, ਪਰ ਕਾਰਪੋਰੇਸ਼ਨ ਦਾ ਬੰਦਾ ਆ ਕੇ ਸਾਨੂੰ ਜਵਾਬ ਦੇਵੇ ਇੱਥੇ।
ਹਾਂ। ਅੱਛਾ।
ਹਾਂ, ਕੀ ਕਰੂਗਾ ਉਹ ਸਾਡੇ ਲੋਕਾਂ ਨੂੰ ਮਾਰਨ?
ਠੀਕ ਆ।
ਅਸੀਂ ਕਾਹਦੇ ਵਾਸਤੇ ਆ? ਵੋਟਾਂ ਕਿਉਂ ਪਾਉਂਦੇ ਇਹਨਾਂ ਨੂੰ?
ਹਾਂ।
ਸਾਡਾ ਕਰਿਆ ਪਿਆ ਨਾ ਰਾਹੋਂ ਰੋਡ ਦੀ ਹਾਲਤ ਤੁਹਾਨੂੰ ਮੈਂ ਖੁਦ ਬਿਆਨ ਦਿੰਦਾ ਰਿਹਾ ਕੀ ਸੀ।
ਪਰ ਹੁਣ ਕੀ ਇਨਸਾਫ ਦੀ ਕੀ ਮੰਗ ਮੰਗ ਕਿੱਦਾਂ, ਮਤਲਬ ਕੀ ਇਨਸਾਫ
ਕੋਈ ਇਨਸਾਫ ਸਾਨੂੰ ਮਿਲਣਾ ਚਾਹੀਦਾ ਬਿਲਕੁਲ ਵੀ। ਜੋ ਵੀ ਇਹਨੇ ਕੰਧਾਂ ਕੀਤੀਆਂ, ਆਪਣੀ ਸੇਫਟੀ ਵਾਸਤੇ ਕੀਤੀਆਂ, ਉਹ ਬਣਾ ਕੇ ਦੇਣ ਸਾਡੀ।
ਅੱਛਾ।
ਹਾਂ।
ਇਹ ਦੁਬਾਰਾ ਮਤਲਬ ਕੰਧਾਂ ਬਣ ਜਾਣੀਆਂ ਚਾਹੀਦੀਆਂ।
ਬਿਲਕੁਲ ਬਣਨ, ਐਟ the spot ਤਾਂ ਧਰਨਾ ਹਿੱਲੂਗਾ, ਮੇਰਾ ਦਾਅਵਾ ਤੁਹਾਨੂੰ।
ਅੱਛਾ, ਠੀਕ ਹੈ ਸਰ, ਧੰਨਵਾਦ।
ਕੋਈ ਚਿੰਤਾ ਨਹੀਂ, ਜੇ ਮੈਂ ਗਲਤ ਆ ਫੜ ਕੇ ਅੰਦਰ ਕਰੋ।